ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟਾਂ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ 'ਚ ਚੁਣਨਾ ਨਾ, ਕਿਸੇ ਨੂੰ ਵੀ ਚੁਣ ਸਕਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਵੀ ਚੁਣ ਸਕਦੇ ਨੇ, ਬੀਬੀ ਹਰਸਿਮਰਤ ਕੌਰ ਬਾਦਲ ਨੂੰ ਵੀ ਚੁਣ ਸਕਦੇ ਨੇ, ਕਿਸੇ ਹੋਰ ਆਗੂ ਨੂੰ ਵੀ ਚੁਣ ਸਕਦੇ ਨੇ, ਕੋਈ ਜ਼ਰੂਰੀ ਥੋੜ੍ਹਾ। ਜਿਹਨੂੰ ਵੀ ਡੈਲੀਗੇਟ ਚਾਹਣਗੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ।
ਬੀਬੀ ਬਾਦਲ ਨੂੰ ਲੈ ਕੇ ਵੀ ਚਰਚਾਵਾਂ ਹੋ ਰਹੀਆਂ ਨੇ, ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਕਿ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਕਿ ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੇ ਹੱਥ ਦੇ ਵਿੱਚ ਵੀ ਮੁੜ ਕਮਾਨ ਆ ਸਕਦੀ ਹੈ। ਤੁਸੀਂ ਆਪਣੇ ਨਜ਼ਰੀਏ ਨਾਲ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਕੋਈ ਵੀ ਬਣ ਸਕਦਾ।
ਜੀ।
ਗੱਲ ਇਹ ਵੀ ਪ੍ਰਧਾਨ ਸਰਕਲ ਡੈਲੀਗੇਟ ਚੁਣੇ ਗਏ, ਜ਼ਿਲ੍ਹਾ ਡੈਲੀਗੇਟ ਚੁਣੇ ਗਏ, ਸਟੇਟ ਡੈਲੀਗੇਟ ਚੁਣੇ ਗਏ। ਕੱਲ੍ਹ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸੈਸ਼ਨ ਹੈ 12 ਤਰੀਕ ਨੂੰ ਸ਼੍ਰੀ ਹਰਿਮੰਦਰ ਸਾਹਿਬ, ਤੇ ਉਹਦੇ 'ਚ ਡੈਲੀਗੇਟ ਸੈਸ਼ਨ ਦੇ ਵਿੱਚ ਡੈਲੀਗੇਟ ਜਿਹਨੂੰ ਚਾਹਣਗੇ ਉਹ ਅਕਾਲੀ ਦਲ ਦਾ ਪ੍ਰਧਾਨ ਹੋਵੇਗਾ।
ਜੀ।
ਬਾਕੀ ਪਾਰਟੀਆਂ ਸਾਡੇ ਜਥੇਬੰਦਕ ਢਾਂਚੇ ਦੇ ਵਿੱਚ ਮਤਲਬ ਬੜੇ ਇੰਟਰਫੇਅਰ ਕਰ ਰਹੀਆਂ ਨੇ। ਜੇ ਮੈਂ ਇੱਕ ਨਾਂ ਲੈ ਕੇ ਕਹਾਂ, 2 ਦਿਨ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸੀ ਲੀਡਰ ਹੈ, ਜਿਹੜੇ ਲੀਡਰ ਦਾ ਪਿਓ ਸੁਖੀ ਰੰਧਾਵੇ ਦੇ ਪਿਓ ਨੇ ਜਦੋਂ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਹਮਲਾ ਕੀਤਾ, ਟੈਂਕਾਂ ਨਾਲ ਹਮਲਾ ਕੀਤਾ, ਤੋਪਾਂ ਦੇ ਗੋਲੇ ਚਲਾਏ, ਸੁੱਖੀ ਰੰਧਾਵੇ ਦੇ ਪਿਓ ਨੇ ਲੱਡੂ ਵੰਡੇ ਸੀ।
ਜੀ।
ਤੇ ਉਹੀ ਸੁੱਖੀ ਰੰਧਾਵਾ ਅੱਜ ਪੰਥ ਦਾ ਦਰਦ ਚੱਕੀ ਫਿਰਦਾ, ਕਹਿੰਦਾ ਅਕਾਲੀ ਦਲ ਨੂੰ ਇਹ ਪ੍ਰਧਾਨ ਚਾਹੀਦਾ। ਅਕਾਲੀ ਦਲ ਦੇ ਜਥੇਬੰਦਕ ਢਾਂਚੇ ਲਈ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਰਿਹਾ, ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਹਨਾਂ ਦਾ ਜਨਰਲ ਇਜਲਾਸ ਨਾ ਹੋਣ ਦਿੱਤਾ ਜਾਵੇ, ਹਲੇ ਹੋਰ ਭਰਤੀ ਚੱਲ ਰਹੀ। ਇਹਦਾ ਮਤਲਬ ਭਾਈ ਜਿਹੜੀ ਭਰਤੀ ਹੋਰ ਚੱਲ ਰਹੀ ਹੈ ਉਹ ਤੁਹਾਡੀ ਚੱਲ ਰਹੀ ਹੈ। ਜਿਹੜੇ ਬੰਦੇ ਕਾਂਗਰਸੀ ਬੂਥਾਂ ਤੇ ਮੁੱਛਾਂ ਤੇ ਨਿੰਬੂ ਖੜਾ ਕੇ ਬਹਿੰਦੇ ਨੇ, ਜਿਹੜੀ ਕਾਂਗਰਸ ਨੇ ਸਿੱਖਾਂ ਦੀ ਇੱਕ ਪੀੜ੍ਹੀ ਮਾਰਤੀ, ਤੇ ਉਹਨਾਂ ਦੇ ਬੂਥਾਂ ਤੇ ਬੈਠ ਕੇ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਨੇ ਸਾਡੇ ਹੀ ਸਿੱਖ ਭਾਈਚਾਰੇ, ਉਹ ਬੰਦੇ ਪੋਸਟਾਂ ਪਾਉਂਦੇ ਨੇ ਕਿ ਅਕਾਲੀ ਦਲ ਦਾ ਆਹ ਪ੍ਰਧਾਨ ਚਾਹੀਦਾ, ਅਕਾਲੀ ਦਲ ਆਹ ਪੰਥ ਦਾ ਮਾੜਾ ਕਰਤਿਆ, ਅਕਾਲੀ ਦਲ ਨੇ ਉਹ ਕਰਤਿਆ। ਉਹ ਭਾਈ ਤੁਹਾਡੀ ਪਾਰਟੀ ਨੇ ਤਾਂ ਮਾਫੀ ਵੀ ਨਹੀਂ ਮੰਗੀ ਹਾਲ ਤੱਕ। ਇੱਕ ਪੀੜ੍ਹੀ ਮਾਰਤੀ ਨਸਲਕੁਸ਼ੀ ਕਰਕੇ, ਇੱਕ ਪੀੜ੍ਹੀ ਕਾਂਗਰਸ ਨੇ ਸਿੱਖ ਨੌਜਵਾਨਾਂ ਦੀ ਮਾਰੀ ਆ। ਸੁੱਖੀ ਰੰਧਾਵਾ ਹੁਣ ਲੈਟਰ ਲਿਖ ਰਿਹਾ ਤੇ ਲੈਟਰ 'ਚ ਕੀ ਲਿਖ ਰਿਹਾ? ਕਹਿੰਦਾ ਮੇਰਾ ਨਾਂ ਗੁਪਤ ਰੱਖਿਆ ਜਾਵੇ। ਉਹ ਭਾਈ ਇੰਨਾ ਫਿਰ ਤੂੰ ਡਰਪੋਕ ਡਿਪਟੀ ਸੀਐਮ ਤੂੰ ਰਿਹਾ, ਚਲੋ ਸੀਐਮ ਬਣਦਾ ਬਣਦਾ ਤੂੰ ਉਤਰ ਗਿਆ। ਸੋ ਕਹਿਣ ਦਾ ਮਤਲਬ ਕਿ ਹੁਣ ਤੇਰੇ ਲੱਤਾਂ ਭਾਰ ਵੀ ਨਹੀਂ ਝੱਲਦੀਆਂ, ਤੂੰ ਸ਼ਿਕਾਇਤ ਵੀ ਕਰ ਰਿਹਾ ਤੇ ਇਹ ਵੀ ਕਹਿ ਰਿਹਾ ਕਿ ਮੇਰਾ ਨਾਂ ਗੁਪਤ ਰੱਖਿਆ ਜਾਵੇ। ਮੇਰਾ ਕਹਿਣ ਦਾ ਮਤਲਬ ਇਹ ਹੈ, ਸੁਧਾਰ ਲਹਿਰ ਸਪਾਂਸਰ ਹੈ, ਜਿਹੜੀ ਸੁਧਾਰ ਲਹਿਰ ਦੀ ਭਰਤੀ ਹੈ ਉਹ ਸਪਾਂਸਰ ਹੈ। ਬੀਜੇਪੀ ਦੇ ਅਸੀਂ ਖੁਲਾਸੇ ਪਹਿਲਾਂ ਕਰ ਚੁੱਕੇ ਹਾਂ, ਤੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਖੜਗੇ ਸਾਹਿਬ, ਇਹਨਾਂ ਦੇ ਇਸ਼ਾਰਿਆਂ ਤੇ ਕਾਂਗਰਸ ਵੀ ਉਹਨਾਂ ਦੀ ਸਪੋਰਟ ਕਰ ਰਹੀ ਆ, ਜਿਹਦੀ ਜਿਉਂਦੀ ਜਾਗਦੀ ਇਹ ਉਦਾਹਰਨ ਸਾਹਮਣੇ ਆਈ ਆ ਕਿ ਸੁੱਖੀ ਰੰਧਾਵਾ ਸਿੱਧੀ ਜਥੇਬੰਦਕ ਚੋਣਾਂ ਦੇ ਵਿੱਚ ਇੰਟਰਫੇਅਰ ਕਰ ਰਿਹਾ, ਅੱਗ ਬਬੂਲਾ ਹੋਇਆ ਫਿਰਦਾ, ਕਿਉਂਕਿ ਇਹ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਇਸ਼ਾਰੇ ਤੇ ਮੈਂ ਸਮਝਦਾ ਕਿ ਅਕਾਲੀ ਦਲ ਨੂੰ ਖਤਮ ਕਰਨ ਲਈ ਜਾਂ ਅਕਾਲੀ ਦਲ ਨੂੰ ਢਾਹ ਲਾਉਣ ਲਈ ਆਪਣੀਆਂ ਚਾਲਾਂ ਚੱਲ ਰਿਹਾ। ਪਰ ਭਾਈ ਸੁੱਖੀ ਰੰਧਾਵਾ, ਤੈਨੂੰ ਦੱਸਣਾ ਚਾਹੁੰਦੇ ਆ ਕਿ ਇੰਦਰਾ ਗਾਂਧੀ ਨਹੀਂ ਅਕਾਲੀ ਦਲ ਦਾ ਕੁਝ ਵਿਗਾੜ ਸਕੀ, ਬੇਅੰਤ ਸਿੰਘ ਨਹੀਂ ਵਿਗਾੜ ਸਕਿਆ, ਤੇਰਾ ਪਿਓ ਜਿਹਨੇ ਲੱਡੂ ਵੰਡੇ ਸੀ ਉਹ ਨਹੀਂ ਵਿਗਾੜ ਸਕਿਆ, ਤੇ ਨਾ ਸੁੱਖੀ ਰੰਧਾਵਾ ਅਕਾਲੀ ਦਲ ਦਾ ਕੁਝ ਵਿਗਾੜ ਸਕਦਾ। ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਓ।
2 ਦਸੰਬਰ ਦਾ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਨੂੰ ਲੈ ਕੇ ਬਾਗੀ ਧੜਾ ਲਗਾਤਾਰ ਇਲਜ਼ਾਮ ਵੀ ਲਾ ਰਿਹਾ, ਕਹਿੰਦੇ ਤਾਂ ਭਗੌੜੇ ਨੇ, ਕਹਿੰਦੇ ਹੁਕਮਾਂ ਤੋਂ ਭਗੌੜੇ ਹੋ ਗਏ ਨੇ।
ਭੰਗੌੜੇ ਉਹ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਭਰਤੀ ਕਰ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ ਕਿਹਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਿਹਾ ਸੀ ਕਿ ਫਰਜ਼ੀ ਪਰਚੀਆਂ ਛਪਾ ਕੇ ਆਪਣੀ ਤੁਸੀਂ ਵੱਖਰੀ ਰਾਗ ਅਲਾਪਣ ਲੱਗ ਜਾਓ। ਜਿਹੜੀ ਉਹਨਾਂ ਦੀ ਸਟੇਜ ਤੇ ਬਹਿੰਦੇ ਨੇ, ਜਿਹੜੇ ਉਹਨਾਂ ਦੀਆਂ ਮੀਟਿੰਗਾਂ ਜਾਂਦੇ ਨੇ, ਜਿਹੜੇ ਉਹਨਾਂ ਦੀਆਂ ਪਰਚੀਆਂ ਲੈ ਕੇ ਜਾਂਦੇ ਨੇ, ਐਵਰੇਜ ਦੂਜੀਆਂ ਪਾਰਟੀਆਂ ਦੇ ਸਪਾਂਸਰ ਬੰਦੇ ਉਹਨਾਂ ਦੀ ਭਰਤੀ ਕਰ ਰਹੇ ਨੇ। ਸੋ ਉਹਨਾਂ ਦਾ ਨਾ ਕੋਈ ਏਜੰਡਾ, ਨਾ ਕੋਈ ਦਿਸ਼ਾ। ਉਹਨਾਂ ਨੇ ਸਿਰਫ ਤੇ ਸਿਰਫ ਸਿੱਖ ਸੰਗਤ ਨੂੰ ਜਾਂ ਅਕਾਲੀ ਦਲ ਦੇ ਵਰਕਰਾਂ ਨੂੰ ਗੁੰਮਰਾਹ ਕਰਨ ਲਈ ਇਹ ਜਿਹੜਾ ਇਹ ਸਾਰਾ ਵਰਤਾਂਤ ਰਚਿਆ।
ਸੁਖਜਿੰਦਰ ਰੰਧਾਵਾ ਦੀ ਵੀ ਗੱਲ ਕਰੀ ਆ, ਕਿ ਤੁਹਾਨੂੰ ਲੱਗਦਾ ਹੈ ਕਿ ਬਾਦਲ ਧੜਾ ਜਾਂ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਆ?
ਸ਼੍ਰੋਮਣੀ ਬਾਦਲ ਨਿਸ਼ਾਨਾ, ਬਾਦਲ ਬਹਾਨਾ, ਸ਼੍ਰੋਮਣੀ ਅਕਾਲੀ ਦਲ ਨਿਸ਼ਾਨਾ। ਇਹ ਸੁੱਖੀ ਰੰਧਾਵਾ ਤੇਰੇ ਵੱਸ ਦਾ ਕੰਮ ਨਹੀਂ। ਤੁਹਾਡੇ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਬਜ਼ੁਰਗਾਂ ਨੇ, ਕਾਂਗਰਸ ਨੇ ਬਥੇਰਾ ਜ਼ੋਰ ਲਾ ਲਿਆ। ਅੱਜ ਸੋਨੀਆ ਗਾਂਧੀ, ਰਾਹੁਲ ਗਾਂਧੀ, ਖੜਗੇ ਦੇ ਇਸ਼ਾਰਿਆਂ ਤੇ ਫੇਰ ਦੁਬਾਰਾ ਤੂੰ ਜ਼ੋਰ ਲਾ ਲਈ, ਕਿਉਂਕਿ ਇਹ ਇਸ਼ਾਰਾ ਉੱਥੋਂ ਹੀ ਹੈ, ਕਿਉਂਕਿ ਚੱਲਦੇ ਦਿੱਲੀਓਂ ਨੇ। ਇਹ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੇ ਇਸ਼ਾਰੇ ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀਆਂ ਜਥੇਬੰਦਕ ਚੋਣਾਂ ਦੇ ਵਿੱਚ ਜਿਹੜਾ ਇਹ ਇੰਟਰਫੇਅਰ ਕਰ ਰਿਹਾ, ਜਿਹੜੀਆਂ ਸ਼ਿਕਾਇਤਾਂ ਭੇਜ ਰਿਹਾ, ਜਿਹੜੀਆਂ ਕਿ ਬਣਦੀਆਂ ਨਹੀਂ। ਤੋ ਮੈਂ ਇਹ ਵੀ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸੁੱਖੀ ਰੰਧਾਵਾ ਜੀ, ਜਿਹੜੇ 24 ਕਾਂਗਰਸ ਦੇ ਵੱਡੇ ਲੀਡਰ, ਨੈਸ਼ਨਲ ਲੀਡਰ, ਸਾਬਕਾ ਮੰਤਰੀ ਰਹੇ ਹੋਣ, ਮੈਂਬਰ ਪਾਰਲੀਮੈਂਟ ਰਹੇ ਹੋਣ, ਕਾਂਗਰਸ ਛੱਡ ਕੇ ਗਏ ਸੀ, ਜਿਨ੍ਹਾਂ ਨੇ ਇੱਕ ਚਿੱਠੀ ਲਿਖੀ ਸੀ ਕਿ ਗਾਂਧੀ ਪਰਿਵਾਰ ਨੂੰ ਪਰੇ ਕਰਕੇ ਕਮਾਂਡ ਹੋਰ ਨੂੰ ਦਿੱਤੀ ਜਾਵੇ। ਕਮਾਂਡ ਬੇਸ਼ੱਕ ਖੜਗੇ ਸਾਹਿਬ ਨੂੰ ਦੇ ਦਿੱਤੀ, ਪਰ ਚਲਾ ਗਾਂਧੀ ਪਰਿਵਾਰ ਹੀ ਰਿਹਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਪਰੰਤੂ ਇਸ ਤੋਂ ਪਹਿਲਾਂ ਚਰਚਾਵਾਂ ਬਹੁਤ ਸਾਰੀਆਂ ਹੋ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਹੱਥ ਮੁੜ ਕਮਾਨ ਆਏਗੀ ਜਾਂ ਨਹੀਂ, ਤੇ ਜੇਕਰ ਨਹੀਂ ਆ ਰਹੀ ਤਾਂ ਉਸ ਤੋਂ ਬਾਅਦ ਅਕਾਲੀ ਦਲ ਨੂੰ ਹੁਣ ਕੌਣ ਅਗਲਾ ਪ੍ਰਧਾਨ ਮਿਲੇਗਾ। ਦੂਜੇ ਪਾਸੇ ਚਰਚਾਵਾਂ ਇਹ ਵੀ ਹੋ ਰਹੀਆਂ ਨੇ ਕਿ ਬੀਬੀ ਬਾਦਲ ਵੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣ ਸਕਦੇ ਨੇ। ਤੇ ਉੱਥੇ ਹੀ ਅੱਜ ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਬੀਬੀ ਬਾਦਲ ਨੂੰ ਲੈ ਕੇ ਵੀ ਚਰਚਾਵਾਂ ਹੋ ਰਹੀਆਂ ਨੇ, ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲਣ ਜਾ ਰਿਹਾ, ਕਿ ਸੁਖਬੀਰ ਸਿੰਘ ਬਾਦਲ ਵੀ ਜਿਹੜੇ ਕਿ ਪਹਿਲਾਂ ਇਹ ਦੱਸਿਆ ਜਾ ਰਿਹਾ ਸੀ ਕਿ ਉਹਨਾਂ ਦੇ ਹੱਥ ਦੇ ਵਿੱਚ ਵੀ ਮੁੜ ਕਮਾਨ ਆ ਸਕਦੀ ਹੈ। ਤੁਸੀਂ ਆਪਣੇ ਨਜ਼ਰੀਏ ਨਾਲ ਕਿਸ ਤਰ੍ਹਾਂ ਦੇਖਦੇ ਹੋ ਜੀ?
ਦੇਖੋ, ਕੋਈ ਵੀ ਬਣ ਸਕਦਾ।
ਜੀ।
ਗੱਲ ਇਹ ਵੀ ਪ੍ਰਧਾਨ ਸਰਕਲ ਡੈਲੀਗੇਟ ਚੁਣੇ ਗਏ, ਜ਼ਿਲ੍ਹਾ ਡੈਲੀਗੇਟ ਚੁਣੇ ਗਏ, ਸਟੇਟ ਡੈਲੀਗੇਟ ਚੁਣੇ ਗਏ। ਕੱਲ੍ਹ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸੈਸ਼ਨ ਹੈ 12 ਤਰੀਕ ਨੂੰ ਸ਼੍ਰੀ ਹਰਿਮੰਦਰ ਸਾਹਿਬ, ਤੇ ਉਹਦੇ 'ਚ ਡੈਲੀਗੇਟ ਸੈਸ਼ਨ ਦੇ ਵਿੱਚ ਡੈਲੀਗੇਟ ਜਿਹਨੂੰ ਚਾਹਣਗੇ ਉਹ ਅਕਾਲੀ ਦਲ ਦਾ ਪ੍ਰਧਾਨ ਹੋਏਗਾ।
ਜੀ ਜੀ, ਕਿਉਂਕਿ ਲਗਾਤਾਰ ਇਹ ਵੀ ਚਰਚਾਵਾਂ ਹੋ ਰਹੀਆਂ ਨੇ ਵੀ ਬੀਬੀ ਬਾਦਲ ਵੀ ਹੋ ਸਕਦੇ ਨੇ, ਤੇ ਦੂਜੇ ਪਾਸੇ ਬਾਕੀ ਧੜਾ ਕਹਿ ਰਿਹਾ ਕਿ ਇਹ ਤਾਂ ਸ਼ਰੇਆਮ ਧੱਕੇਸ਼ਾਹੀ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿਤੇ ਨਾ ਕਿਤੇ ਵੀ ਸੁਖਬੀਰ ਸਿੰਘ ਬਾਦਲ ਦਾ ਬਣਨਾ ਵੀ ਤੈਅ ਆ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਹੋਈ, ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟ ਤੇ ਸ਼੍ਰੋਮਣੀ ਅਕਾਲੀ ਦਲ ਦੇ ਡੈਲੀਗੇਟਾਂ ਨੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ 'ਚ ਚੁਣਨਾ ਨਾ, ਕਿਸੇ ਨੂੰ ਵੀ ਚੁਣ ਸਕਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਵੀ ਚੁਣ ਸਕਦੇ ਨੇ, ਬੀਬੀ ਹਰਸਿਮਰਤ ਕੌਰ ਬਾਦਲ ਨੂੰ ਵੀ ਚੁਣ ਸਕਦੇ ਨੇ, ਕਿਸੇ ਹੋਰ ਆਗੂ ਨੂੰ ਵੀ ਚੁਣ ਸਕਦੇ ਨੇ, ਕੋਈ ਜ਼ਰੂਰੀ ਥੋੜ੍ਹਾ। ਜਿਹਨੂੰ ਵੀ ਡੈਲੀਗੇਟ ਚਾਹਣਗੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਏਗਾ। ਪਰ ਮੈਂ ਸਮਝਦਾ ਕਿ ਮੈਂ ਇੱਥੋਂ ਤੱਕ ਹੈਰਾਨ ਹੈ ਕਿ ਬਾਕੀ ਪਾਰਟੀਆਂ ਸਾਡੇ ਜਥੇਬੰਦਕ ਢਾਂਚੇ ਦੇ ਵਿੱਚ ਮਤਲਬ ਬੜੇ ਇੰਟਰਫੇਅਰ ਕਰ ਰਹੀਆਂ ਨੇ। ਜੇ ਮੈਂ ਇੱਕ ਨਾਂ ਲੈ ਕੇ ਕਹਾਂ, 2 ਦਿਨ ਪਹਿਲਾਂ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸੀ ਲੀਡਰ ਹੈ, ਜਿਹੜੇ ਲੀਡਰ ਦਾ ਪਿਓ, ਸੁਖੀ ਰੰਧਾਵੇ ਦੇ ਪਿਓ ਨੇ ਜਦੋਂ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਨੇ ਹਮਲਾ ਕੀਤਾ, ਟੈਂਕਾਂ ਨਾਲ ਹਮਲਾ ਕੀਤਾ, ਤੋਪਾਂ ਦੇ ਗੋਲੇ ਚਲਾਏ, ਸੁੱਖੀ ਰੰਧਾਵੇ ਦੇ ਪਿਓ ਨੇ ਲੱਡੂ ਵੰਡੇ ਸੀ। ਤੇ ਉਹੀ ਸੁੱਖੀ ਰੰਧਾਵਾ ਅੱਜ ਪੰਥ ਦਾ ਦਰਦ ਚੱਕੀ ਫਿਰਦਾ, ਕਹਿੰਦਾ ਅਕਾਲੀ ਦਲ ਨੂੰ ਇਹ ਪ੍ਰਧਾਨ ਚਾਹੀਦਾ। ਅਕਾਲੀ ਦਲ ਦੇ ਜਥੇਬੰਦਕ ਢਾਂਚੇ ਲਈ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖ ਰਿਹਾ, ਕਹਿ ਰਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ 'ਚ ਇਹਨਾਂ ਦਾ ਜਨਰਲ ਇਜਲਾਸ ਨਾ ਹੋਣ ਦਿੱਤਾ ਜਾਵੇ, ਹਲੇ ਹੋਰ ਭਰਤੀ ਚੱਲ ਰਹੀ। ਇਹਦਾ ਮਤਲਬ ਭਾਈ ਜਿਹੜੀ ਭਰਤੀ ਹੋਰ ਚੱਲ ਰਹੀ ਹੈ ਉਹ ਤੁਹਾਡੀ ਚੱਲ ਰਹੀ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਸੀ ਕਿ ਜਿੰਨੀ ਵੀ ਇਹਨਾਂ ਦੀ ਸੋਸ਼ਲ ਮੀਡੀਆ ਤੇ ਟੀਮ ਕੰਮ ਕਰ ਰਹੀ ਹੈ, ਜਿਹੜੀ ਇਹਨਾਂ ਦੀ ਪ੍ਰਚਾਰ ਕਰ ਰਹੀ ਹੈ, ਜਿਹੜੇ ਬੰਦੇ ਕਾਂਗਰਸੀ ਬੂਥਾਂ ਤੇ ਮੁੱਛਾਂ ਤੇ ਨਿੰਬੂ ਖੜਾ ਕੇ ਬਹਿੰਦੇ ਨੇ, ਜਿਹੜੀ ਕਾਂਗਰਸ ਨੇ ਸਿੱਖਾਂ ਦੀ ਇੱਕ ਪੀੜ੍ਹੀ ਮਾਰਤੀ ਤੇ ਉਹਨਾਂ ਦੇ ਬੂਥਾਂ ਤੇ ਬੈਠ ਕੇ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਨੇ ਸਾਡੇ ਹੀ ਸਿੱਖ ਭਾਈਚਾਰੇ, ਉਹ ਬੰਦੇ ਪੋਸਟਾਂ ਪਾਉਂਦੇ ਨੇ ਕਿ ਅਕਾਲੀ ਦਲ ਦਾ ਆਹ ਪ੍ਰਧਾਨ ਚਾਹੀਦਾ, ਅਕਾਲੀ ਦਲ ਆਹ ਪੰਥ ਦਾ ਮਾੜਾ ਕਰਤਿਆ, ਅਕਾਲੀ ਦਲ ਨੇ ਉਹ ਕਰਤਿਆ। ਉਹ ਭਾਈ ਤੁਹਾਡੀ ਪਾਰਟੀ ਨੇ ਤਾਂ ਮਾਫੀ ਵੀ ਨਹੀਂ ਮੰਗੀ ਹਾਲ ਤੱਕ। ਇੱਕ ਪੀੜ੍ਹੀ ਮਾਰਤੀ, ਨਸਲਕੁਸ਼ੀ ਕਰਕੇ ਇੱਕ ਪੀੜ੍ਹੀ ਕਾਂਗਰਸ ਨੇ ਸਿੱਖ ਨੌਜਵਾਨਾਂ ਦੀ ਮਾਰੀ ਆ। ਤੇ ਸੁੱਖੀ ਰੰਧਾਵਾ ਹੁਣ ਲੈਟਰ ਲਿਖ ਰਿਹਾ ਤੇ ਲੈਟਰ 'ਚ ਕੀ ਲਿਖ ਰਿਹਾ? ਕਹਿੰਦਾ ਮੇਰਾ ਨਾਂ ਗੁਪਤ ਰੱਖਿਆ ਜਾਵੇ। ਉਹ ਭਾਈ ਇੰਨਾ ਫਿਰ ਤੂੰ ਡਰਪੋਕ ਡਿਪਟੀ ਸੀਐਮ ਤੂੰ ਰਿਹਾ, ਚਲੋ ਸੀਐਮ ਬਣਦਾ ਬਣਦਾ ਤੂੰ ਉਤਰ ਗਿਆ। ਸੋ ਕਹਿਣ ਦਾ ਮਤਲਬ ਕਿ ਹੁਣ ਤੇਰੇ ਲੱਤਾਂ ਭਾਰ ਵੀ ਨਹੀਂ ਝੱਲਦੀਆਂ, ਤੂੰ ਸ਼ਿਕਾਇਤ ਵੀ ਕਰ ਰਿਹਾ ਤੇ ਇਹ ਵੀ ਕਹਿ ਰਿਹਾ ਕਿ ਮੇਰਾ ਨਾਂ ਗੁਪਤ ਰੱਖਿਆ ਜਾਵੇ। ਮੇਰਾ ਕਹਿਣ ਦਾ ਮਤਲਬ ਇਹ ਹੈ, ਸੁਧਾਰ ਲਹਿਰ ਸਪਾਂਸਰ ਹੈ, ਜਿਹੜੀ ਸੁਧਾਰ ਲਹਿਰ ਦੀ ਭਰਤੀ ਹੈ ਉਹ ਸਪਾਂਸਰ ਹੈ। ਬੀਜੇਪੀ ਦੇ ਅਸੀਂ ਖੁਲਾਸੇ ਪਹਿਲਾਂ ਕਰ ਚੁੱਕੇ ਹਾਂ। ਤੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਤੇ ਖੜਗੇ ਸਾਹਿਬ, ਇਹਨਾਂ ਦੇ ਇਸ਼ਾਰਿਆਂ ਤੇ ਕਾਂਗਰਸ ਵੀ ਉਹਨਾਂ ਦੀ ਸਪੋਰਟ ਕਰ ਰਹੀ ਆ, ਜਿਹਦੀ ਜਿਉਂਦੀ ਜਾਗਦੀ ਇਹ ਉਦਾਹਰਨ ਸਾਹਮਣੇ ਆਈ ਆ ਕਿ ਸੁੱਖੀ ਰੰਧਾਵਾ ਸਿੱਧੀ ਜਥੇਬੰਦਕ ਚੋਣਾਂ ਦੇ ਵਿੱਚ ਇੰਟਰਫੇਅਰ ਕਰ ਰਿਹਾ, ਅੱਗ ਬਬੂਲਾ ਹੋਇਆ ਫਿਰਦਾ, ਕਿਉਂਕਿ ਇਹ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਇਸ਼ਾਰੇ ਤੇ ਮੈਂ ਸਮਝਦਾ ਕਿ ਅਕਾਲੀ ਦਲ ਨੂੰ ਖਤਮ ਕਰਨ ਲਈ ਜਾਂ ਅਕਾਲੀ ਦਲ ਨੂੰ ਢਾਹ ਲਾਉਣ ਲਈ ਆਪਣੀਆਂ ਚਾਲਾਂ ਚੱਲ ਰਿਹਾ। ਪਰ ਭਾਈ ਸੁੱਖੀ ਰੰਧਾਵਾ, ਤੈਨੂੰ ਦੱਸਣਾ ਚਾਹੁੰਦੇ ਆ ਕਿ ਇੰਦਰਾ ਗਾਂਧੀ ਨਹੀਂ ਅਕਾਲੀ ਦਲ ਦਾ ਕੁਝ ਵਿਗਾੜ ਸਕੀ, ਬੇਅੰਤ ਸਿੰਘ ਨਹੀਂ ਵਿਗਾੜ ਸਕਿਆ, ਤੇਰਾ ਪਿਓ ਜਿਹਨੇ ਲੱਡੂ ਵੰਡੇ ਸੀ ਉਹ ਨਹੀਂ ਵਿਗਾੜ ਸਕਿਆ, ਤੇ ਨਾ ਸੁੱਖੀ ਰੰਧਾਵਾ ਅਕਾਲੀ ਦਲ ਦਾ ਕੁਝ ਵਿਗਾੜ ਸਕਦਾ। ਜਿੰਨਾ ਜ਼ੋਰ ਲਾਉਣਾ ਤੁਸੀਂ ਲਾ ਲਓ।
2 ਦਸੰਬਰ ਦਾ ਜੋ ਹੁਕਮਨਾਮਾ ਜਾਰੀ ਹੋਇਆ ਸੀ, ਉਸ ਨੂੰ ਲੈ ਕੇ ਬਾਗੀ ਧੜਾ ਲਗਾਤਾਰ ਇਲਜ਼ਾਮ ਵੀ ਲਾ ਰਿਹਾ, ਕਹਿੰਦੇ ਤਾਂ ਭਗੌੜੇ ਨੇ, ਕਹਿੰਦੇ ਹੁਕਮਾਂ ਤੋਂ ਭਗੌੜੇ ਹੋ ਗਏ ਨੇ।
ਭਗੌੜੇ ਉਹ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਭਰਤੀ ਕਰ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ ਕਿਹਾ ਸੀ। ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਨਹੀਂ ਕਿਹਾ ਸੀ ਕਿ ਫਰਜ਼ੀ ਪਰਚੀਆਂ ਛਪਾ ਕੇ ਆਪਣੀ ਤੁਸੀਂ ਵੱਖਰੀ ਰਾਗ ਅਲਾਪਣ ਲੱਗ ਜਾਓ। ਜਿਹੜੀ ਉਹਨਾਂ ਦੀ ਸਟੇਜ ਤੇ ਬਹਿੰਦੇ ਨੇ, ਜਿਹੜੇ ਉਹਨਾਂ ਦੀਆਂ ਮੀਟਿੰਗਾਂ ਜਾਂਦੇ ਨੇ, ਜਿਹੜੇ ਉਹਨਾਂ ਦੀਆਂ ਪਰਚੀਆਂ ਲੈ ਕੇ ਜਾਂਦੇ ਨੇ, ਐਵਰੇਜ ਦੂਜੀਆਂ ਪਾਰਟੀਆਂ ਦੇ ਸਪਾਂਸਰ ਬੰਦੇ ਉਹਨਾਂ ਦੀ ਭਰਤੀ ਕਰ ਰਹੇ ਨੇ। ਸੋ ਉਹਨਾਂ ਦਾ ਨਾ ਕੋਈ ਏਜੰਡਾ, ਨਾ ਕੋਈ ਦਿਸ਼ਾ। ਉਹਨਾਂ ਨੇ ਸਿਰਫ ਤੇ ਸਿਰਫ ਸਿੱਖ ਸੰਗਤ ਨੂੰ ਜਾਂ ਅਕਾਲੀ ਦਲ ਦੇ ਵਰਕਰਾਂ ਨੂੰ ਗੁੰਮਰਾਹ ਕਰਨ ਲਈ ਇਹ ਜਿਹੜਾ ਇਹ ਸਾਰਾ ਵਰਤਾਂਤ ਰਚਿਆ ਹੋਇਆ।
ਤੁਸੀਂ ਸੁਖਜਿੰਦਰ ਰੰਧਾਵਾ ਦੀ ਵੀ ਗੱਲ ਕਰੀ ਆ, ਕਿ ਤੁਹਾਨੂੰ ਲੱਗਦਾ ਹੈ ਕਿ ਬਾਦਲ ਧੜਾ ਜਾਂ ਅਕਾਲੀ ਦਲ ਨੂੰ ਖਤਮ ਕਰਨ ਦੀ ਕੋਸ਼ਿਸ਼ ਹੋ ਰਹੀ ਆ?
ਸ਼੍ਰੋਮਣੀ ਬਾਦਲ ਨਿਸ਼ਾਨਾ, ਬਾਦਲ ਬਹਾਨਾ, ਸ਼੍ਰੋਮਣੀ ਅਕਾਲੀ ਦਲ ਨਿਸ਼ਾਨਾ। ਇਹ ਸੁੱਖੀ ਰੰਧਾਵਾ ਤੇਰੇ ਵੱਸ ਦਾ ਕੰਮ ਨਹੀਂ। ਤੁਹਾਡੇ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਬਜ਼ੁਰਗਾਂ ਨੇ, ਕਾਂਗਰਸ ਨੇ ਬਥੇਰਾ ਜ਼ੋਰ ਲਾ ਲਿਆ। ਅੱਜ ਸੋਨੀਆ ਗਾਂਧੀ, ਰਾਹੁਲ ਗਾਂਧੀ, ਖੜਗੇ ਦੇ ਇਸ਼ਾਰਿਆਂ ਤੇ ਫੇਰ ਦੁਬਾਰਾ ਤੂੰ ਜ਼ੋਰ ਲਾ ਲਈ, ਕਿਉਂਕਿ ਇਹ ਇਸ਼ਾਰਾ ਉੱਥੋਂ ਹੀ ਆ, ਕਿਉਂਕਿ ਚੱਲਦੇ ਦਿੱਲੀਓਂ ਨੇ। ਇਹ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦੇ ਇਸ਼ਾਰੇ ਤੇ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੀਆਂ ਜਥੇਬੰਦਕ ਚੋਣਾਂ ਦੇ ਵਿੱਚ ਜਿਹੜਾ ਇਹ ਇੰਟਰਫੇਅਰ ਕਰ ਰਿਹਾ, ਜਿਹੜੀਆਂ ਸ਼ਿਕਾਇਤਾਂ ਭੇਜ ਰਿਹਾ ਜਿਹੜੀਆਂ ਕਿ ਬਣਦੀਆਂ ਨਹੀਂ। ਤੋ ਮੈਂ ਇਹ ਵੀ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸੁੱਖੀ ਰੰਧਾਵਾ ਜੀ, ਜਿਹੜੇ 24 ਕਾਂਗਰਸ ਦੇ ਵੱਡੇ ਲੀਡਰ, ਨੈਸ਼ਨਲ ਲੀਡਰ, ਸਾਬਕਾ ਮੰਤਰੀ ਰਹੇ ਹੋਣ, ਮੈਂਬਰ ਪਾਰਲੀਮੈਂਟ ਰਹੇ ਹੋਣ, ਕਾਂਗਰਸ ਛੱਡ ਕੇ ਗਏ ਸੀ, ਜਿਨ੍ਹਾਂ ਨੇ ਇੱਕ ਚਿੱਠੀ ਲਿਖੀ ਸੀ ਕਿ ਗਾਂਧੀ ਪਰਿਵਾਰ ਨੂੰ ਪਰੇ ਕਰਕੇ ਕਮਾਂਡ ਹੋਰ ਨੂੰ ਦਿੱਤੀ ਜਾਵੇ। ਕਮਾਂਡ ਬੇਸ਼ੱਕ ਖੜਗੇ ਸਾਹਿਬ ਨੂੰ ਦੇ ਦਿੱਤੀ, ਪਰ ਚਲਾ ਗਾਂਧੀ ਪਰਿਵਾਰ ਹੀ ਰਿਹਾ। ਉਹਦੇ ਬਾਰੇ ਫਿਰ ਰੰਧਾਵਾ ਸਾਹਿਬ ਕੀ ਖਿਆਲ ਹੈ? ਆਪਣੇ ਵੀ ਮਾੜਾ ਮੋਟਾ ਸੋਟੀ ਫੇਰੋ ਨਾ। ਸੋ ਇਸ ਲਈ ਤੁਸੀਂ ਇਹ ਅਕਾਲੀ ਦਲ ਦੇ ਖਿਲਾਫ ਚਾਲਾਂ ਚੱਲਣੀਆਂ ਬੰਦ ਕਰੋ, ਕਿਉਂਕਿ ਤੁਹਾਡੇ ਬਜ਼ੁਰਗਾਂ ਨੇ ਜ਼ੋਰ ਲਾ ਲਿਆ, ਤੁਹਾਡੇ ਵੱਸ ਦਾ ਕੰਮ ਹੈ ਨਹੀਂ ਇਹ।
ਜੀ, ਤੁਹਾਨੂੰ ਮੈਂ ਆਖਰੀ ਸਵਾਲ ਕਰਦੀ ਹਾਂ ਜੀ। ਆਮ ਆਦਮੀ ਪਾਰਟੀ ਨੇ ਇੱਕ ਵੱਡਾ ਫੈਸਲਾ ਲਿਆ ਸੀ ਬੱਚਿਆਂ ਨੂੰ ਲੈ ਕੇ ਕਿ ਅੱਜ ਉਹਦੇ ਉੱਤੇ ਯੂ ਟਰਨ ਮਾਰਿਆ ਗਿਆ।
ਦੇਖੋ, ਇਹ ਸਰਕਾਰੀ ਯੂ ਟਰਨ ਹੈ, ਮੁੱਖ ਮੰਤਰੀ ਉਹ ਯੂ ਟਰਨ ਹੈ। ਕੇਜਰੀਵਾਲ ਬੱਚਿਆਂ ਦੀ ਸਹੁੰ ਖਾ ਕੇ ਮੁੱਕਰ ਗਿਆ, ਭਗਵੰਤ ਮਾਨ ਮੁੱਖ ਮੰਤਰੀ ਮਾਂ ਦੀ ਸਹੁੰ ਖਾ ਕੇ ਮੁੱਕਰ ਗਿਆ, ਤੇ ਅੱਜ ਪਤੰਦਰ ਸਾਡੇ ਪੰਜਾਬ ਦੇ ਬੱਚਿਆਂ ਨੂੰ ਸਕੂਲਾਂ 'ਚ ਸਹੁੰਆਂ ਚੁਕਾਉਂਦੇ ਫਿਰਦੇ ਨੇ, ਕਹਿੰਦੇ ਅੱਜ ਤੋਂ ਬਾਅਦ ਅਸੀਂ ਨਸ਼ਾ ਨਹੀਂ ਕਰਾਂਗੇ। ਉਹ ਭਾਈ, ਤੁਸੀਂ ਜਿਹੜੀਆਂ ਸਹੁੰਆਂ ਖਾਧੀਆਂ ਤੀਆਂ ਉਹ ਦੱਸੋ ਕਿੱਥੇ ਨੇ? ਤੁਸੀਂ ਜਿਹੜੀਆਂ ਸਹੁੰਆਂ ਕਰਕੇ ਕਿਹਾ ਸੀ ਨਸ਼ਾ ਬੰਦ ਕਰ ਦਿਆਂਗੇ, ਅੱਜ ਪਿੰਡ ਪਿੰਡ ਨਸ਼ਾ ਵਿਕ ਰਿਹਾ। ਤੁਸੀਂ ਕਿਹਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰ ਦਾਂਗੇ, ਕਿ ਖਤਮ ਹੋ ਗਿਆ? ਇਹਦੇ MLA ਸਿੱਧੇ ਇਨਵੋਲਵ ਨੇ। ਇੱਥੇ ਤੱਕ ਹਾਲਾਤ ਬਣ ਗਏ ਨੇ, ਭ੍ਰਿਸ਼ਟਾਚਾਰ ਤਾਂ ਕੀ ਖਤਮ ਕਰਨਾ ਸੀ, ਸਗੋਂ ਟਰਾਲੀਆਂ ਚੋਰ ਬਣ ਗਏ। ਇਹਨਾਂ ਦੇ MLAਆਂ ਤੇ ਸਿੱਧੇ ਟਰਾਲੀਆਂ ਚੋਰੀਆਂ ਦੇ ਇਲਜ਼ਾਮ ਤੇ ਹਾਲਾਤ ਇਹ ਨੇ। ਨਵੀਂ ਜਿਹੜੀ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਚਲਾਈ ਇਹਨਾਂ ਨੇ, ਮਤਲਬ ਇੱਕ ਬਾਥਰੂਮ ਦਾ ਬੱਲਬ ਲਾ ਕੇ ਵੀ ਪਤੰਦਰ ਉਹਦਾ ਉਦਘਾਟਨ ਕਰਨ ਚਲੇ ਜਾਂਦੇ ਨੇ। ਲੱਖ ਲਾਹਨਤ ਇਹੋ ਜਿਹੇ MLAਆਂ ਦੇ, ਜਿਹੜੇ ਬਾਥਰੂਮਾਂ ਦੇ, ਮੈਂ ਸਮਝਦਾ ਕਿ ਬੱਲਬ ਲਾਉਣ ਦੇ ਵੀ ਅੱਜ ਉਦਘਾਟਨ ਨੀਂਹ ਪੱਥਰ ਲਾ ਰਹੇ ਨੇ। 2000 ਰੁਪਇਆ ਦਿੰਦੇ ਨੇ ਇੱਕ ਸਕੂਲ ਨੂੰ ਕਿ ਨੀਂਹ ਪੱਥਰ ਲਾਓ। ਟੀਚਰਾਂ ਦੀ ਇਹ ਹਾਲਾਤ ਆ, ਬੋਲਦੇ ਨਹੀਂ ਪਰ ਮੰਜੀ ਠੋਕਣਗੇ ਟਾਈਮ ਆਉਣ ਤੇ ਟੀਚਰ ਵੀ। ਟੀਚਰ ਬੋਲਦੇ ਨਹੀਂ ਕਿ ਟੀਚਰ ਆਪਣੀ ਤਨਖਾਹ ਦੇ ਵਿੱਚੋਂ ਇਹਨਾਂ ਦੇ ਪੈਸੇ ਲਾ ਲਾ ਕੇ ਉਦਘਾਟਨ ਕਰ ਰਹੇ ਨੇ, ਤੇ ਬੱਚਿਆਂ ਨੂੰ ਮਿੰਨਤਾਂ ਕਰ ਕਰਕੇ ਉਹਨਾਂ ਦੇ ਮਾਪਿਆਂ ਨੂੰ, ਪੇਰੈਂਟਸ ਨੂੰ ਸਕੂਲ 'ਚ ਬੁਲਾ ਕੇ, ਇਹਨਾਂ ਨੂੰ ਇਕੱਠ ਬੁਲਾ ਕੇ ਖੁਸ਼ ਕਰ ਰਹੇ ਨੇ। ਜੇ ਕੋਈ ਨਹੀਂ ਬੁਲਾਉਂਦਾ ਤਾਂ ਚੇਤਨ ਜੌੜਾ ਮਾਜਰਾ, ਮੈਂ ਉਹੋ ਜਿਹੇ ਬੰਦੇ ਫਿਰ ਅੱਜ ਆ ਕੇ ਟੀਚਰਾਂ ਦੀ ਸਾਡਿਆਂ ਦੀ ਬੇਇੱਜ਼ਤੀ ਕਰਦੇ ਨੇ ਸਕੂਲ ਦੇ ਵਿੱਚ ਆ ਕੇ।
ਜੀ, ਪਖਾਨਿਆਂ ਨੂੰ ਲੈ ਕੇ ਵੀ ਜਿਹੜੇ ਕਿ ਹੁਣ ਤਾਂ ਜਿਹੜਾ ਉਦਘਾਟਨ ਸ਼ੁਰੂ ਹੋ ਗਿਆ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ? ਕਿਉਂਕਿ ਲਗਾਤਾਰ ਆਮ ਆਦਮੀ ਪਾਰਟੀ ਇੱਕ ਮਜ਼ਾਕ ਦਾ ਪਾਤਰ ਬਣਿਆ ਹੋਇਆ ਜੀ।
ਆਮ ਆਦਮੀ ਪਾਰਟੀ ਮਜ਼ਾਕ ਦਾ ਪਾਤਰ ਨਹੀਂ ਬਣੇ ਪਏ, ਆਮ ਆਦਮੀ ਪਾਰਟੀ ਹੈ ਹੀ ਇੱਕ ਮਜ਼ਾਕ ਹੈ। ਇਹ ਭੰਡਾਂ ਦੀ ਸਰਕਾਰ ਇਕੱਠੀ ਹੋ ਗਈ ਸਾਰੀ, ਉਹ ਮੁੱਖ ਮੰਤਰੀ ਤੋਂ ਲੈ ਕੇ MLA ਤੱਕ।
ਜੀ।
ਇਹਨਾਂ ਨੂੰ ਪਤੰਦਰਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਡਿਪਾਰਟਮੈਂਟ ਦਾ ਕੰਮ ਕਿਹਤੋਂ ਕਰਾਉਣਾ।
ਬਹੁਤ ਲੁੱਟ ਮਚੀ ਵੀ ਆ। 700 ਕਰੋੜ ਰੁਪਏ ਦਾ ਬਜਟ ਹੈ ਜਿਹੜਾ ਆ ਐਡ ਜਿਹੜਾ ਲਾਉਂਦੇ ਨੇ ਇਹ, 700 ਕਰੋੜ ਦਾ ਬਜਟ, ਤੇ ਜਿਹਦੇ ਵਿੱਚੋਂ ਮੈਂ ਸਿੱਧਾ ਇੱਕ ਉਦਾਹਰਨ ਦੇ ਦਿੰਦਾ, 700 ਰੁਪਏ ਦੀ ਫਲੈਕਸ ਬਣਦੀ ਹੈ ਇੱਕ 8 ਬਾਏ 10 ਦੀ, ਤੇ ਬਿੱਲ ਪੈਂਦਾ 3-3 ਹਜ਼ਾਰ ਰੁਪਈਆ। ਸੋ ਕਹਿਣ ਦਾ ਮਤਲਬ 700 ਕਰੋੜ ਰੁਪਈਆ ਜਿਹੜਾ ਐਡਵਰਟਾਈਜ਼ਮੈਂਟ ਦੇ ਨਾਂ ਤੇ ਇਹਨਾਂ ਨੇ ਇਕੱਠਾ ਬਜਟ ਰੱਖਿਆ ਹੋਇਆ ਸਾਲਾਨਾ, ਉਹ ਚੋਂ ਸਿੱਧਾ 500 ਕਰੋੜ ਦਿੱਲੀ ਜਾ ਰਿਹਾ ਟਰੱਕ ਭਰ ਕੇ। ਇਕੱਲੇ ਇੱਕ ਇੱਕ ਚੀਜ਼ ਦਾ ਮੈਂ ਨਾਂ ਲੈ ਰਿਹਾ, ਇੱਕ ਚੀਜ਼ ਦਾ ਨਾਂ ਲੈ ਰਿਹਾ। ਪਤਾ ਹੀ ਨਹੀਂ ਕਿੰਨੇ ਹਜ਼ਾਰਾਂ ਕਰੋੜ ਪੰਜਾਬ ਦਾ ਹਰੇਕ ਮਹੀਨੇ ਦਿੱਲੀ ਲੁੱਟ ਕੇ ਲੈ ਕੇ ਜਾ ਰਹੀ ਹੈ। ਪੰਜਾਬੀਓ, ਬਚਾ ਲਓ ਜੇ ਪੰਜਾਬ ਨੂੰ ਬਚਾ ਸਕਦੇ ਹੋ।
ਜੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।